ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚੋਂ ਨਸ਼ੇ ਦਾ ਨੈਕਸਸ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਵੱਲੋਂ ਅਹਿਮ ਉਪਰਾਲਾ ਕੀਤਾ ਜਾ ਰਿਹਾ, ਕਿਉਂਕਿ ਪਿਛਲੇ ਦਿਨਾਂ ਵਿੱਚ ਦੇਖਣ ਨੂੰ ਮਿਲਿਆ ਸੀ ਕਿ ਜੇਲ੍ਹਾਂ ਦੇ ਅੰਦਰ ਜਿਹੜੇ ਕਿ ਨਸ਼ਾ ਤਸਕਰ ਬੈਠੇ ਨੇ ਜਾਂ ਫਿਰ ਅਪਰਾਧਿਕ ਬੈਠੇ ਨੇ, ਉਹਨਾਂ ਦੇ ਵੱਲੋਂ ਜੇਲ੍ਹਾਂ ਦੇ ਵਿੱਚ ਬੈਠ ਕੇ ਹੀ ਨਸ਼ੇ ਦਾ ਸਾਰਾ ਨੈਕਸਸ ਹੈ ਉਹ ਚਲਾਇਆ ਜਾ ਰਿਹਾ ਹੈ। ਤਾਂ ਉਸ ਨੂੰ ਖਤਮ ਕਰਨ ਦੇ ਲਈ ਹੁਣ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਵੱਲੋਂ ਅਹਿਮ ਉਪਰਾਲਾ ਜਿਹੜਾ ਕੀਤਾ ਗਿਆ। ਤਾਂ Body Scanner ਜਿਹੜੀਆਂ ਮਸ਼ੀਨਾਂ ਨੇ ਉਹ ਪੰਜਾਬ ਦੀਆਂ ਚੌਦਾਂ ਜੇਲ੍ਹਾਂ ਦੇ ਵਿੱਚ ਲਗਾਈਆਂ ਜਾਣੀਆਂ ਨੇ। ਤਾਂ ਇਸ ਦਾ ਜਿਹੜਾ ਕਿ ਟੈਂਡਰ ਹੈ ਉਹ ਵੀ ਆਲਰੇਡੀ ਜਿਹੜਾ ਕਿ ਉਹ ਦੇ ਦਿੱਤਾ ਗਿਆ। ਤਾਂ ਦੋ ਮਹੀਨਿਆਂ ਦੇ ਅੰਦਰ ਅੰਦਰ ਪੰਜਾਬ ਦੀਆਂ ਚੌਦਾਂ ਜੇਲ੍ਹਾਂ ਦੇ ਵਿੱਚ Body Scanner ਮਸ਼ੀਨਾਂ ਨੇ ਉਹ ਲਗਾਈਆਂ ਜਾਣੀਆਂ ਨੇ, ਕਿਉਂਕਿ ਚਾਹੇ ਕੋਈ ਕੈਦੀ ਹੈ ਜਾਂ ਫਿਰ ਹਵਾਲਾਤੀ, ਉਸ ਨੂੰ ਜਦੋਂ ਜੇਲ੍ਹ ਦੇ ਬਾਹਰੋਂ ਲੈ ਕੇ ਜੇਲ੍ਹ ਤੋਂ ਬਾਹਰ ਲਿਆਉਣਾ ਪੈਂਦਾ ਹੈ ਕੋਰਟ ਦੇ ਵਿੱਚ ਪੇਸ਼ੀ ਦੇ ਲਈ, ਜਾਂ ਫਿਰ ਕੋਰਟ ਤੋਂ ਪੇਸ਼ੀ ਵਾਪਸ ਜੇਲ੍ਹ ਦੇ ਅੰਦਰ ਲੈ ਕੇ ਜਾਏ ਜਾਂਦੇ ਨੇ, ਤਾਂ ਉਸ ਦੌਰਾਨ ਬਹੁਤ ਸਾਰੇ ਮਾਮਲੇ ਦੇਖੇ ਜਾਂਦੇ ਨੇ ਕਿ ਚਾਹੇ ਮੋਬਾਈਲ ਫੋਨ ਦੀ ਗੱਲ ਕਰੀਏ ਜਾਂ ਫਿਰ ਨਸ਼ੇ, ਵੱਖ-ਵੱਖ ਨਸ਼ੇ ਦੇ ਪਦਾਰਥਾਂ ਦੀ ਗੱਲ ਕਰੀਏ ਜਾਂ ਫਿਰ ਹੋਰ ਸਮਾਨ ਦੀ ਗੱਲ ਕਰੀਏ, ਤਾਂ ਉਹ ਜੇਲ੍ਹਾਂ ਦੇ ਅੰਦਰ ਪਹੁੰਚਾ ਦਿੱਤੇ ਜਾਂਦੇ ਨੇ ਕਿਸੇ ਨਾ ਕਿਸੇ ਢੰਗ ਦੇ ਜ਼ਰੀਏ। ਹਾਲਾਂਕਿ ਇਸ ਦੇ ਵਿੱਚ ਜੇਲ੍ਹ ਜਿਹੜੇ ਮੁਲਾਜ਼ਮ ਨੇ ਉਹ ਵੀ ਮਿਲੇ ਹੋਣ ਦੀਆਂ ਖਬਰਾਂ ਨੇ ਸਮੇਂ-ਸਮੇਂ ਤੇ ਮਿਲਦੀਆਂ ਰਹਿੰਦੀਆਂ ਨੇ, ਪਰ ਹੁਣ ਮੁਕੰਮਲ ਤੌਰ ਤੇ ਨਸ਼ੇ ਦਾ ਨੈਕਸਸ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਵੱਲੋਂ ਅਹਿਮ ਕਦਮ ਹੈ ਜਿਹੜਾ ਚੱਕਿਆ ਗਿਆ। ਤਾਂ ਪੰਜਾਬ ਦੀਆਂ ਚੌਦਾਂ ਜੇਲ੍ਹਾਂ ਦੇ ਵਿੱਚ Body Scanner ਮਸ਼ੀਨਾਂ ਲਗਾਈਆਂ ਜਾਣੀਆਂ। ਤਾਂ ਚਾਹੇ ਕੈਦੀ ਹੋਵੇ ਜਾਂ ਫਿਰ ਹਵਾਲਾਤੀ ਹੋਵੇ ਜਾਂ ਫਿਰ ਜੇਲ੍ਹ ਦੇ ਮੁਲਾਜ਼ਮ ਹੀ ਕਿਉਂ ਨਾ ਹੋਣ ਜਾਂ ਫਿਰ ਸੁਪਰਡੈਂਟ ਕਿਉਂ ਨਾ ਹੋਵੇ, ਤਾਂ ਹਰ ਇੱਕ ਨੂੰ Body Scanner ਮਸ਼ੀਨ ਦੇ ਵਿੱਚੋਂ ਹੋ ਕੇ ਹੀ ਜੇਲ੍ਹ ਦੇ ਅੰਦਰ ਅਤੇ ਬਾਹਰ ਆਉਣਾ ਪਵੇਗਾ। ਤਾਂ ਜੇਲ੍ਹਾਂ ਦੇ ਜੇਲ੍ਹਾਂ ਦੇ ਵਿੱਚੋਂ ਨਸ਼ੇ ਦੇ ਨੈਕਸਸ ਨੂੰ ਮੁਕੰਮਲ ਤੌਰ ਤੇ ਖਤਮ ਕਰਨ ਦੇ ਲਈ ਸਰਕਾਰ ਅਤੇ ਪੰਜਾਬ ਪੁਲਿਸ ਦੇ ਵੱਲੋਂ ਅਹਿਮ ਉਪਰਾਲਾ ਜਿਹੜਾ ਕੀਤਾ ਗਿਆ। ਤਾਂ Body Scanner ਮਸ਼ੀਨਾਂ ਨੇ ਉਹ ਲਗਾਈਆਂ ਜਾਣੀਆਂ ਨੇ। ਤਾਂ ਪੰਜਾਬ ਦੀਆਂ ਵੱਖ-ਵੱਖ ਚੌਦਾਂ ਜੇਲ੍ਹਾਂ ਦੇ ਵਿੱਚ Body Scanner ਮਸ਼ੀਨਾਂ ਨੇ ਉਹ ਲੱਗਣ ਜਾ ਰਹੀਆਂ ਨੇ। ਤਾਂ ਦੋ ਮਹੀਨੇ ਦੇ ਵਿੱਚ ਹੀ ਇਸ ਦਾ ਕੰਮ ਹੈ ਜਿਹੜਾ ਉਹ ਮੁਕੰਮਲ ਹੋ ਜਾਵੇਗਾ। ਤਾਂ ਦੋ ਮਹੀਨੇ ਦੇ ਅੰਦਰ ਅੰਦਰ ਪੰਜਾਬ ਦੀਆਂ ਚੌਦਾਂ ਜੇਲ੍ਹਾਂ ਦੇ ਵਿੱਚ Body Scanner ਲੱਗੇ ਹੋਏ ਮਿਲਣਗੇ। ਨਸ਼ੇ ਦੇ ਨੈਕਸਸ ਨੂੰ ਮੁਕੰਮਲ ਤੌਰ ਤੇ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਵੱਲੋਂ ਅਹਿਮ ਉਪਰਾਲਾ ਜਿਹੜਾ ਕੀਤਾ ਜਾ ਰਿਹਾ, ਕਿਉਂਕਿ ਪਿਛਲੇ ਦਿਨਾਂ ਵਿੱਚ ਦੇਖਣ ਨੂੰ ਮਿਲਿਆ ਸੀਗਾ ਕਿ ਬਹੁਤ ਸਾਰੀਆਂ ਜੇਲ੍ਹਾਂ ਦੇ ਵਿੱਚੋਂ ਤਸਵੀਰਾਂ ਵੱਖ-ਵੱਖ ਸਮੇਂ ਤੇ ਸਾਹਮਣੇ ਆਈਆਂ ਕਿ ਨਸ਼ਾ ਤਸਕਰ ਨੇ ਜਿਹੜੇ ਅਪਰਾਧਿਕ ਅਨਸਰ ਨੇ ਉਹ ਜੇਲ੍ਹ ਦੇ ਅੰਦਰੋਂ ਬੈਠ ਕੇ ਹੀ ਨਸ਼ੇ ਦਾ ਸਾਰਾ ਨੈਕਸਸ ਚਲਾਉਂਦੇ ਹੋਏ ਨਜ਼ਰ ਆਉਂਦੇ ਨੇ। ਔਰ ਜੇਕਰ ਅਸੀਂ ਗੱਲ ਕਰੀਏ ਜੋ ਅੰਦਰ ਹਵਾਲਾਤੀ ਨੇ ਜਾਂ ਫਿਰ ਕੈਦੀ ਨੇ, ਜੋ ਉਹਨਾਂ ਦੇ ਪਰਿਵਾਰਕ ਮੈਂਬਰ ਹੁੰਦੇ ਨੇ, ਉਹ ਜੋ ਸਮਾਨ ਅੰਦਰ ਭੇਜਦੇ ਨੇ, ਚਾਹੇ ਉਹ ਖਾਣ ਪੀਣ ਦਾ ਸਮਾਨ ਹੋਵੇ ਜਾਂ ਫਿਰ ਕੱਪੜੇ ਹੋਣ, ਤਾਂ ਕਈ ਵਾਰ ਜੇਲ੍ਹ ਮੁਲਾਜ਼ਮਾਂ ਦੀ ਵੀ ਮਿਲੀ ਭੁਗਤ ਸਾਹਮਣੇ ਆਉਂਦੀ ਹੈ। ਉਹ ਸਮਾਨ ਦੇ ਜ਼ਰੀਏ ਜਿਹੜਾ ਨਸ਼ਾ ਨਸ਼ੇ ਦੇ ਪਦਾਰਥ ਨੇ ਉਹ ਅੰਦਰ ਭੇਜੇ ਜਾਂਦੇ ਨੇ, ਮੋਬਾਈਲ ਫੋਨ ਅੰਦਰ ਭੇਜੇ ਜਾਂਦੇ ਨੇ। ਜਾਂ ਹੁਣ ਇਸ ਨੂੰ ਹੁਣ ਮੁਕੰਮਲ ਤੌਰ ਤੇ ਖਤਮ ਕਰਨ ਦੇ ਲਈ ਹਾਲਾਂਕਿ ਸਮੇਂ-ਸਮੇਂ ਤੇ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਕਈ ਸਾਰੇ ਕਦਮ ਨੇ ਚੁੱਕੇ ਜਾਂਦੇ ਨੇ, ਸੀਸੀਟੀਵੀ ਇੰਸਟਾਲ ਕੀਤੇ ਗਏ ਸੀ, ਇਸ ਨੂੰ ਲੈ ਕੇ ਹੋਰ ਵੀ ਸੁਰੱਖਿਆ ਦੇ ਕਈ ਇੰਤਜ਼ਾਮ ਕੀਤੇ ਗਏ ਸੀ, ਪਰ ਹੁਣ ਇਸ ਨੂੰ ਮੁਕੰਮਲ ਤੌਰ ਤੇ ਖਤਮ ਕਰਨ ਦੇ ਲਈ ਅਹਿਮ ਫੈਸਲਾ ਲਿਆ ਗਿਆ ਹੈ। ਚੌਦਾਂ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ Body Scanner ਨੇ ਉਹ ਲੱਗ ਜਾਣਗੇ। ਦੋ ਮਹੀਨੇ ਦਾ ਜਿਹੜਾ ਸਮਾਂ ਨਿਰਧਾਰਿਤ ਕੀਤਾ ਗਿਆ, ਦੋ ਮਹੀਨੇ ਦੇ ਅੰਦਰ ਅੰਦਰ ਪੰਜਾਬ ਦੀਆਂ ਚੌਦਾਂ ਜੇਲ੍ਹਾਂ ਦੇ ਵਿੱਚ Body Scanner ਲੱਗੇ ਹੋਏ ਨਜ਼ਰ ਆਉਣਗੇ। ਤਾਂ ਨਸ਼ੇ ਦੇ ਨੈਕਸਸ ਨੂੰ ਮੁਕੰਮਲ ਤੌਰ ਤੇ ਖਤਮ ਕਰਨ ਦੇ ਲਈ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।